ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਕ ਅੱਜ ਆਪਾਂ ਤੁਹਾਨੂੰ ਠੰਡ ਦੇ ਵਿੱਚ ਦੁੱਧ ਵਧਣ ਦੀ ਜਾਂ ਅੰਦਰੋਂ ਡੰਗਰ ਸਾਫ਼ ਹੋਣ ਦੀ ਵਿਧੀ ਦੱਸਦੇ ਹਾਂ। ਇਹ ਸਾਰਿਆਂ ਨਾਲੋਂ ਪਹਿਲਾਂ ਇਹਦੇ ਵਿੱਚ ਤਿੰਨ ਲੀਟਰ ਪਾਣੀ ਲੈ ਲਓ ਤੁਸੀਂ ਪਸ਼ੂਆਂ ਮੁਤਾਬਕ, ਮੱਝਾਂ ਮੁਤਾਬਕ। ਜੇ ਤੁਹਾਡੇ ਕੋਲੇ ਤਿੰਨ ਨੇ ਤਾਂ ਤਿੰਨ ਲੀਟਰ ਲੈ ਲਓ, ਜੇ ਚਾਰ ਨੇ ਤਾਂ ਚਾਰ ਲੈ ਲਓ। ਓਨਾ ਪਾਣੀ ਲੈ ਕੇ ਪੌਣਾ ਕਿਲੋ ਗੁੜ ਲੈ ਲਓ ਇੱਕ ਮੱਝ ਦਾ। ਹੁਣ ਜ਼ਿਆਦਾਤਰ ਆਪਣੇ ਠੰਡ 'ਚ ਬਹੁਤ ਬਾਈ ਕਾੜੇ ਪਿਆਉਂਦੇ ਨੇ ਅਤੇ ਕਈ ਮੱਝਾਂ ਕਾੜੇ ਪੀਂਦੀਆਂ ਨਹੀਂ ਖੁਸ਼ ਹੋ ਕੇ। ਉਹ ਜਦੋਂ ਕਾੜੇ ਨਹੀਂ ਪੀਂਦੇ, ਉਹ ਫਿਰ ਆਥਣੇ ਬੇਕਾਰ ਹੀ ਜਾਂਦਾ। ਅਤੇ ਇੱਕ ਕਾੜੇ ਦੇ ਵਿੱਚ ਕਈ ਜਿਹੜੇ ਮਤਲਬ ਜਿਨ੍ਹਾਂ ਨੂੰ ਪਤਾ ਨਹੀਂ, ਉਹ ਘਿਓ ਜਾਂ ਤੇਲ ਦੀ ਵਰਤੋਂ ਕਰਦੇ ਨੇ ਤਾਜ਼ੇ ਪਸ਼ੂ ਨੂੰ। ਜਿਹੜਾ ਤਾਜ਼ਾ ਸੂਆ ਪਸ਼ੂ ਆ, ਉਹਨੂੰ ਘਿਓ ਜਾਂ ਤੇਲ ਕਦੇ ਵੀ ਨਾ ਵਰਤੋ। ਦੋ ਮਹੀਨਿਆਂ ਬਾਅਦ, ਡੇਢ ਮਹੀਨੇ ਬਾਅਦ ਵਰਤ ਸਕਦੇ ਹੋ। ਤੁਰਤ ਵਾਲੇ ਤਾਜ਼ੇ ਪਸ਼ੂ ਨੂੰ ਘਿਓ ਨਾ ਵਰਤੋ। ਜਦੋਂ ਤੁਸੀਂ ਗੁੜ ਦੇ ਵਿੱਚ ਘਿਓ ਪਾ ਦਿੰਦੇ ਹੋ, ਉਹਦੇ ਨਾਲ ਡੰਗਰ ਮਠਿਆਸ ਜਾਂਦਾ ਹੈ। ਜਦੋਂ ਪਸ਼ੂ ਇੱਕ ਪਾਸੇ ਗਰਮ, ਇੱਕ ਪਾਸੇ ਮਠਿਆਸ, ਫਿਰ ਉਹ ਦੁੱਧ 'ਤੇ ਪ੍ਰੋਪਰ ਆਉਂਦੇ ਹੀ ਨਹੀਂ। ਜ਼ੋਰ ਲਾ ਲਿਓ, ਤੁਹਾਡਾ ਸੂਆ ਸਾਰਾ ਖਰਾਬ ਹੋਣ ਦੇ ਚਾਂਸ ਹੋ ਸਕਦੇ ਨੇ। ਇਸ ਕਰਕੇ ਇਹ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਕਰਨ ਵਾਲੀਆਂ ਗੱਲਾਂ ਨੇ। ਇਹ ਆਪਣੇ ਬਾਪ ਦਾਦੇ ਜਿਹੜੇ ਵੱਡ ਵੱਡ ਵਡੇਰੇ ਨੇ, ਉਹਨਾਂ ਨਾਲ ਵੀ ਬੈਠਿਆ ਕਰੋ, ਨਾ ਕਿ ਤੁਸੀਂ ਫੇਸਬੁੱਕਾਂ 'ਤੇ, ਜਿਵੇਂ ਕਿ ਹੁਣ ਬਹੁਤ ਜ਼ਿਆਦਾ ਪੇਜ ਬਣ ਰਹੇ ਨੇ, ਬਹੁਤ ਲੋਕ ਜਾਣਕਾਰੀਆਂ ਦਿੰਦੇ ਨੇ। ਚਲੋ ਚੰਗੀ ਗੱਲ ਹੈ ਦੇਣ, ਪਰ ਆਪਾਂ ਇਹ ਕਹਿੰਦੇ ਵੀ ਆਪਦੇ ਵਿਊ ਖਾਤਰ ਕਿਸੇ ਨੂੰ ਗਲਤ ਗਾਈਡ ਨਾ ਕਰੋ। ਜਿਹੜੇ ਬੰਦਿਆਂ ਨੂੰ ਇਸ ਚੀਜ਼ ਦੀ ਨੌਲੇਜ ਨਹੀਂ, ਇਸ ਚੀਜ਼ 'ਚ ਆਈ ਨਹੀਂ, ਆਏ ਅੱਜ ਨੇ ਜਾਂ ਕੱਲ੍ਹ ਨੇ, ਵੀ ਉਹ ਗਲਤ ਗਾਈਡ ਨਾ ਕਰੋ। ਉਸ ਤੋਂ ਬਾਅਦ ਚਲੋ ਆਪਾਂ ਕਾੜਾ ਕਰ ਲਿਆ। ਕਾੜਾ ਇਹ ਜੇ ਤੁਹਾਡੀ ਮੱਝ ਤੁਹਾਨੂੰ ਪਹਿਲੇ ਦਿਨ ਦੇਖੋ ਨਹੀਂ ਪੀਂਦੀ, ਤਾਂ ਬੜੇਵਿਆਂ ਦੀ ਖਲ, ਵਧੀਆ ਖਲ ਲਿਆਓ। ਖਲ ਵੀ ਬਹੁਤ ਜ਼ਰੂਰੀ ਹੈ ਦੇਖਣੀ। ਇਹਦੀ ਖਲ ਦੀ ਆਪਾਂ ਕਿਵੇਂ ਪਰਖ ਕਰ ਸਕਦੇ ਹਾਂ? ਇਹਨੂੰ ਐਨ ਚੰਗੀ ਤਰ੍ਹਾਂ ਦੇਖੋ ਕੱਲੇ ਬੜੇਵੇਂ ਨੂੰ ਵੀ ਇਹਦੇ 'ਚ ਕੋਈ ਠਿੱਕਰੀ ਤਾਂ ਨਹੀਂ, ਕੋਈ ਮੱਕੀ ਦਾ ਦਾਣਾ ਤਾਂ ਨਹੀਂ, ਕੋਈ ਕਿਸੇ ਹੋਰ ਚੀਜ਼ ਤੋਂ ਤਾਂ ਨਹੀਂ ਬਣੀ ਹੋਈ। ਐ ਨਾ ਇਹਨੂੰ ਪ੍ਰੋਪਰ ਕਰਕੇ ਜੇ ਕੋਈ ਤੁਹਾਨੂੰ ਜਮਾਂ ਬਰੀਕ ਦਾਣਾ ਵੀ ਮਿਲਦਾ, ਉਹ 'ਤੇ ਵੀ ਸਰਚ ਕਰੋ ਜੀਭ 'ਤੇ ਲਾ ਕੇ ਜਾਂ ਊਂ ਹੱਥ 'ਚ, ਜਾਂ ਇਹਨੂੰ ਐਵੇਂ ਮਲ ਕੇ, ਐ ਮਲ ਕੇ ਚੰਗੀ ਤਰ੍ਹਾਂ ਐ ਮਲੀ ਚੱਲੋ, ਮਲੀ ਚੱਲੋ, ਮਲੀ ਚੱਲੋ, ਤੁਹਾਨੂੰ ਉਵੇਂ ਵੀ ਪਤਾ ਲੱਗੂਗਾ ਵੀ ਇਹਦੇ ਵਿੱਚ ਕੀ ਹੈ, ਠਿੱਕਰੀ ਦੀ ਬਣੀ ਹੋਈ ਹੈ ਜਾਂ ਬੜੇਵਿਆਂ ਦੀ ਬਣੀ ਹੋਈ ਹੈ ਜਾਂ ਇਹ ਕਿਸੇ ਹੋਰ ਚੀਜ਼ ਤੋਂ ਬਣੀ ਹੋਈ ਹੈ। ਇਸ ਕਰਕੇ ਜਦੋਂ ਤੁਸੀਂ ਵਧੀਆ ਖਾਲਾ ਦੇਖਾ, ਸਾਰੀ ਵਧੀਆ ਖਾਲਾ ਮੈਂ ਹਰਿਆਣੇ ਚੋਂ ਮੰਗਵਾਉਣਾ ਹੁਣ ਬੂਨੇ ਤੋਂ। ਇਹਨੂੰ ਜਿੰਨੀਆਂ ਤੁਹਾਡੀਆਂ ਮੱਝਾਂ ਨੇ, ਇੱਕ ਕਿਲੋ ਖਲ ਲੈ ਲਓ, ਚਾਹੇ ਅੱਧੀ ਲੈ ਲਓ, ਚਾਹੇ ਪੌਣਾ ਲੈ ਲਓ, ਜਿੰਨਾ ਕੁ ਤੁਹਾਡਾ ਪਸ਼ੂ ਖਾਂਦਾ ਉਨੀ ਕੁ ਖਲ ਲੈ ਲਓ ਅਤੇ ਵਿੱਚ ਕਣਕ ਵੀ ਐਡ ਕਰ ਸਕਦੇ ਹੋ ਇਹਦੇ। ਇਹਨੂੰ ਇਹਦੇ 'ਚ ਪਾ ਦਿਓ। ਜਿਵੇਂ ਹੁਣ ਇਹ ਐਨ ਬਣਿਆ ਪਿਆ ਆਪਣਾ, ਇਹਨੂੰ ਅਸੀਂ ਐਨ ਰਿੰਨ ਲਿਆ। ਹੁਣ ਅਸੀਂ ਇਹਨੂੰ ਇਹਦੇ ਵਿੱਚ ਪਾ ਲਾਂਗੇ। ਜੇ ਆਪਾਂ ਜਿਵੇਂ ਹੁਣ ਨਹੀਂ ਖਾਂਦੀਆਂ, ਕੋਈ ਗੱਲ ਨਹੀਂ, ਨਹੀਂ ਖਾਂਦੀਆਂ ਨਾ ਖਾਣ ਦਿਓ, ਤਾਂ ਇਹਨੂੰ ਬੜੇਵਿਆਂ ਦੀ ਖਲ 'ਚ ਪਾ ਦਿਓ ਗੁੜ ਨੂੰ, ਨਾਲੇ ਇਹਦਾ ਤੁਹਾਡੀ ਬੜੇਵਿਆਂ ਦੀ ਖਲ ਬਹੁਤ ਫੁੱਲ ਜੂਗੀ।
ਐਨ ਫੁੱਲ ਜੂਗੀ ਫੁੱਲ। ਨਾਲੇ ਤੁਹਾਡੇ ਪਸ਼ੂ ਦੁਪਹਿਰੇ ਜਦੋਂ ਆਪਾਂ ਸੰਨੀ ਰਲਾਉਣੀ ਹੈ ਉਦੋਂ ਪਾ ਦਿਓ, ਕੋਈ ਡਰ ਨਹੀਂ, ਕੋਈ ਚੱਕਰ ਨਹੀਂ। ਇਹਦੇ 'ਚ ਲੇਟੀ ਐਡ ਕਰ ਲਓ ਤੇ ਵਿੱਚ ਬੜੇਵੇਂ ਦੀ ਖਲ ਹੋ ਗਈ, ਵਿੱਚ ਹੋ ਗਿਆ ਗੁੜ। ਉਸ ਤੋਂ ਬਾਅਦ ਜਿਵੇਂ ਹੁਣ ਆਪਣੇ ਮੰਨਿਆ ਵੀ ਕਈ ਪਸ਼ੂ ਖਾਂਦੇ ਨਹੀਂ ਨਾ ਕਾੜਾ, ਤਾਂ ਆਪਾਂ ਬੜੇਵੇਂ ਦੀ ਖਲ ਇਹਦੇ 'ਚ ਪਾ ਕੇ ਵਿੱਚ ਲੇਟੀ ਵੀ ਪਾ ਸਕਦੇ ਹਾਂ, ਹਨਾ। ਇਹ ਐਨ ਫੁੱਲ ਜੂਗੀ ਦੋ ਘੰਟਿਆਂ 'ਚ। ਹੁਣ ਲਾ ਲਓ ਦਸ ਕੁ ਵਜੇ ਪਾਇਆ ਸੀ ਨੇ ਤੇ ਦੋ ਘੰਟਿਆਂ 'ਚ ਐਨ ਬਣ ਜੂਗੀ ਇਹ। ਉਸ ਤੋਂ ਬਾਅਦ ਇਹਦੇ 'ਚ ਗੁਲਾਕੰਦ ਦਾ ਇੱਕ ਪੈਕਟ, ਜਦੋਂ ਇਹ ਠੰਡਾ ਹੋ ਗਿਆ, ਮਿਸ਼ਰੀ ਬਰੀਕ ਕਰੀ ਹੋਈ ਤੁਹਾਡੇ ਲਵੇ ਧਾਗੇ ਵਾਲੀ, ਉਹ ਲੈ ਲਓ, ਉਹ ਵੀ ਚੰਗੀ ਚੀਜ਼ ਹੈ, ਇੱਕ ਮੁੱਠੀ ਉਹਦੀ ਮਾਰੋ। ਚਿੱਟਾ ਜੀਰਾ ਪੰਜਾਹ ਗ੍ਰਾਮ ਉਹ ਪਾ ਦਿਓ। ਤੇ ਇੱਕ ਇਮਲੀ, ਇਮਲੀ ਬਹੁਤ ਜ਼ਰੂਰੀ ਹੈ, ਸੌ ਗ੍ਰਾਮ ਤੁਸੀਂ ਇਮਲੀ ਪਾ ਸਕਦੇ ਹੋ। ਇਸ ਚੀਜ਼ ਨੂੰ ਬਣਾ ਕੇ, ਜਿੰਨੀਆਂ ਮੱਝਾਂ ਨੇ ਉਨਾ ਬਣਾ ਕੇ ਇਸ ਚੀਜ਼ ਨੂੰ ਇੰਨੀ ਕੁ ਤੂੜੀ ਲੈਣੀ ਹੈ ਦੁਪਹਿਰੇ, ਸਿਰਫ ਇੱਕ ਤੋਂ ਡੇਢ ਕਿਲੋ, ਸਿਰਫ ਕਿਲੋ ਤੋਂ ਡੇਢ ਕਿਲੋ ਤੂੜੀ ਵੱਧ ਨਹੀਂ ਲੈਣੀ, ਇੰਨੀ ਕੁ। ਤੇ ਇੰਨਾ ਕੁ ਇਹ ਸਮਾਨ ਪਾ ਦਿਓ, ਕਿਲੋ ਡੇਢ ਕਿਲੋ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ, ਉਹਨੂੰ ਖਾਣ ਦਿਓ। ਜਿੰਨਾ ਉਹਨੇ ਖਾ ਲਿਆ ਖਾ ਲਿਆ, ਜਿਹੜਾ ਉਹ ਬਚ ਗਿਆ ਉਹਦੇ 'ਚ ਇੰਨੇ ਕੁ ਕੱਖ ਪਾ ਦਿਓ। ਉਹਦੇ 'ਤੇ ਸੁੱਕਾ ਦਾਣਾ ਲਾ ਕੇ, ਜਿਹੜਾ ਤੁਸੀਂ ਆਮ ਫੀਡ ਪਾਉਂਦੇ ਹੋ ਉਹ ਸੁੱਕਾ ਦਾਣਾ ਲਾ ਦਿਓ ਉਹਦੇ 'ਚ। ਉਦੋਂ ਤੁਸੀਂ ਕੱਢ ਲਓ ਧਾਰ, ਤੇ ਸਵੇਰੇ ਸੁੱਕੇ ਦਾਣੇ 'ਤੇ ਮੱਝਾਂ ਚੋ, ਸੁੱਕੇ ਦਾਣੇ ਨਾਲ ਠੰਡ ਦੇ ਵਿੱਚ ਮੱਝਾਂ ਪਾਣੀ ਖੁੱਲ੍ਹ ਕੇ ਪੀਂਦੀਆਂ ਨੇ। ਕਾੜਾ ਦੁਪਹਿਰੇ ਸੰਨੀ ਰਲਾਓ, ਸੁੱਕਾ ਦਾਣਾ ਸ਼ਾਮ ਨੂੰ ਤੇ ਸਵੇਰੇ ਪਾਓ। ਉਹਦੇ ਨਾਲ ਸੁੱਕੇ ਦਾਣੇ ਨਾਲ ਤੁਹਾਡਾ ਪਸ਼ੂ ਪਾਣੀ ਬਹੁਤ ਜ਼ਿਆਦਾ ਖੁੱਲ੍ਹ ਕੇ ਪੀਂਦਾ। ਤੇ ਇੱਕ ਨੂਣ ਦੀ, ਹਲਦੀ ਦੀ, ਇਹ ਚੀਜ਼ਾਂ ਤੁਸੀਂ ਵਿੱਚ ਐਡ ਕਰ ਸਕਦੇ ਹੋ। ਇਹ ਗੱਲਾਂ ਨੇ। ਤਾਂ ਤਾਜ਼ਾ ਸੂਇਆ ਪਸ਼ੂ ਹੈ ਜਿਹੜਾ, ਉਹਨੂੰ ਤੁਸੀਂ ਕਿਵੇਂ ਦੁੱਧ 'ਤੇ ਲਿਆਉਣਾ ਹੈ, ਕਿਵੇਂ ਉਹਨੂੰ ਪਾਉਣਾ। ਇਹਦੇ 'ਚ ਕਣਕ ਦੀ ਲੇਟੀ ਜ਼ਰੂਰ ਐਡ ਕਰ ਲਓ, ਚੰਗੀ ਚੀਜ਼ ਹੈ, ਤਾਕਤ ਆਉਂਦੀ ਹੈ ਪਸ਼ੂ 'ਚ। ਤੇ ਕਿਵੇਂ ਆਪਾਂ ਨੇ ਦੁੱਧ 'ਤੇ ਲਿਆਉਣਾ, ਕਿਵੇਂ ਉਹ ਪੀਕ ਲੈਵਲ 'ਤੇ ਅੱਪ ਲੈ ਕੇ ਜਾਣਾ, ਇਹਨੂੰ ਫਿਰ ਤੁਸੀਂ ਹੌਲੀ ਹੌਲੀ ਕਿਲੋ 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 ਪਾਉਂਦੇ ਪੰਜ ਸੱਤ ਦਸ ਦਿਨ ਇਹ ਚੀਜ਼ਾਂ ਪਾਓ। ਉਸ ਤੋਂ ਬਾਅਦ ਨਾਲ ਅੱਧੀ ਕਿਲੋ ਫੀਡ ਚਾਲੂ ਕਰ ਦਿਓ। ਜਿਵੇਂ ਮੈਂ ਤੁਹਾਨੂੰ ਹੁਣ ਦੱਸਿਆ ਵੀ ਸ਼ਾਮ ਸਵੇਰੇ ਤੁਸੀਂ ਪਾਉਣ ਲੱਗ ਜਾਓ ਤੇ ਅੱਧੀ ਕਿਲੋ ਫੀਡ ਐਡ ਕਰ ਲਓ, ਫਿਰ ਕਿਲੋ ਕਰ ਲਓ, ਫਿਰ ਡੇਢ ਕਰ ਲਓ, ਫਿਰ ਦੋ ਕਰ ਲਓ, ਫਿਰ ਤਿੰਨ ਕਰ ਲਓ। ਤਾਂ ਐਵੇਂ ਹੌਲੀ ਹੌਲੀ ਵਧਾਉਂਦੇ ਵਧਾਉਂਦੇ ਇਹਨੂੰ ਘਟਾ ਦਿਓ, ਉਹਨੂੰ ਵਧਾ ਦਿਓ, ਇਹਨੂੰ ਬੰਦ ਕਰ ਦਿਓ, ਉਹਨੂੰ ਚਾਲੂ ਕਰ ਦਿਓ, ਤਾਂ ਤੁਹਾਡਾ ਦੁੱਧ ਐਟੋਮੈਟਿਕਲੀ ਕਵਰ ਹੋ ਜੂਗਾ, ਮੱਝ ਤੁਹਾਡੀ ਦੁੱਧ 'ਤੇ ਆ ਜੂਗੀ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ, ਮੱਝ ਅੰਦਰੋਂ ਸਾਫ਼ ਹੋਊਗੀ, ਅੱਗੇ ਆਉਣ ਵਾਲੇ ਟਾਈਮ 'ਚ ਗੱਭਣ ਦੀ ਕੋਈ ਦਿੱਕਤ ਨਹੀਂ ਆਊਗੀ, ਕੋਈ ਬੱਚਾ ਨਹੀਂ ਖਰਾਬ ਹੋਊਗਾ, ਕੋਈ ਫੇਰ ਨਹੀਂ ਹੋਊਗੀ, ਕੋਈ ਵਾਰ-ਵਾਰ ਤਾਰਾਂ ਨਹੀਂ ਦਊਗੀ। ਜਦੋਂ ਪ੍ਰੋਪਰ ਅੰਦਰੋਂ ਪਸ਼ੂ ਚੰਗੀ ਤਰ੍ਹਾਂ ਸਾਫ਼ ਹੋ ਗਿਆ ਤਾਂ ਕੋਈ ਵੀ ਬਿਮਾਰੀ ਛੇਤੀ ਛੇਤੀ ਪਸ਼ੂ 'ਚ ਨਹੀਂ ਆਉਂਦੀ। ਇਸ ਕਰਕੇ ਸ਼ੁਰੂ ਤੋਂ ਹੀ ਪਹਿਲੇ ਸੂਏ ਤੋਂ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ। ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, Reddu Dairy farm ਦੇ ਨਾਂ 'ਤੇ ਪੇਜ ਆਪਣਾ, ਤਾਂ ਕਿ ਨਵੇਂ ਮੁੰਡੇ ਆਪਣੇ ਜਿਹੜੇ ਵੀ ਇਹ ਕਾਰੋਬਾਰ 'ਚ ਆਏ ਨੇ ਉਹਨਾਂ ਨੂੰ ਵਧੇਰੇ ਜਾਣਕਾਰੀ ਮਿਲ ਸਕੇ।